ਆਪਾਂ ਦੁਨੀਆਦਾਰੀ ਹੈ ਨਾ, ਦੁਨੀਆਦਾਰੀ ਸੈਟੀਸਫਾਈ ਨਹੀਂ ਕਰ ਸਕਦੇ।
ਚੱਲ ਠੀਕ ਆ ਯਾਰ,
ਕੋਈ ਵੀ ਚੀਜ਼ ਹੈ, ਜਿਸ ਤਰ੍ਹਾਂ ਲਾ ਲਓ ਕਿ ਕੋਈ ਵੀ ਜਿਸ ਤਰ੍ਹਾਂ ਸਪੋਰਟਸ ਲਾ ਲਾ, ਕੋਈ ਵੀ ਕਿੱਤਾ ਨਾ, ਜਾਂ ਕੋਈ ਹੋਰ ਕੋਈ ਵੀ ਸਪੋਰਟਸ ਜਾਂ ਹੋਰ ਕੋਈ ਕੰਮ ਕਰਦਾ ਕੋਈ ਵੀ ਹੈ ਨਾ, ਜਿਹੜਾ ਦੁਨੀਆ ਦੇ ਵਿੱਚ ਵਿਚਰਨ ਵਾਲਾ ਕਰਦਾ,
ਕਰਦੇ ਹਾਂ ਬਾਅਦ ਚ। ਹਾਂਜੀ।
ਜਿਹੜੀ ਦੁਨੀਆ ਉਹ ਨਹੀਂ ਖੁਸ਼ ਹੋਈ।
ਨਾ ਦੁਨੀਆ ਕਿਤੋਂ ਦੁਨੀਆ ਭਾਜੀ, ਦੁਨੀਆ ਕੋ ਬਾਬੇ ਨਾਨਕ ਤੋਂ ਨਹੀਂ ਕੋਈ, ਉਹਦੇ ਕੋ ਨਹੀਂ ਜੱਗ ਨੇ ਆ ਗੁਰਪੁਰਬ ਆ।
ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਤੇ ਇੱਕ ਸਿਆਣਾ ਬਿਆਣਾ ਬੰਦਾ ਇਹੋ ਜਿਹੀ ਗੱਲ ਕਹਿ ਕੇ ਗਿਆ ਕਿ ਦੱਸ ਹੀ ਨਹੀਂ ਸਕਦੇ।
ਜੀ ਭਾ ਬੰਦੀ ਨਹੀਂ ਕਹਿਣੀ ਉਹਦੀ, ਉਹ ਸਿਆਣਾ ਪੈਣਾ ਇਹਨਾਂ ਆਹੋ।
ਚੱਲ ਚੁੱਪ ਕਰ ਇਹ ਕਹਿਣ। ਇੱਕ ਹੁੰਦੀ ਥਿਊਰੀ।
ਜੀ।
ਹੁਣ ਅਸੀਂ ਟੀਮ ਚਲਾਉਣੇ ਆ ਨਾ, ਸਾਨੂੰ ਪਤਾ ਵੀ ਮੈਂ ਕਿਹੜੀ ਗੱਲੋਂ ਨਹੀਂ ਲੱਗਾ ਜਾਂ ਟੀਮ ਕਿਹੜੀ ਗੱਲੋਂ ਖਿਡਾਉਣ ਦਾ ਕਿੱਦਾਂ ਕਿੱਦਾਂ ਨਹੀਂ, ਉਹ ਤੇ ਅਸੀਂ ਜਾਣਦੇ ਆ ਨਾ ਕਿ ਕੱਲ੍ਹ ਦਾ ਦਿਨ ਮੈਂ ਕਿੱਥੇ ਹਾਂ, ਕਿੱਥੋਂ ਆਇਆ, ਕਿਸੇ ਨੂੰ ਕੋਈ ਪਤਾ ਨਹੀਂ ਹੈ ਨਾ।
ਜੀ।
ਮੈਨੂੰ ਇਕੱਲਾ ਗਰਾਊਂਡ 'ਚ ਲੋਕੀ ਵੇਖਣ ਦਾ ਆ।
ਹਾਂਜੀ।
ਤੇ ਪਿਛਲੀ ਜਰਨੀ ਆਪਾਂ ਕਿਸੇ ਵੀ ਪਲੇਅਰ ਦੀ ਵੇਖਦੇ ਆ ਕਿ ਕੱਲ੍ਹ ਕੀ ਕੀਤਾ ਕੀ ਨਹੀਂ ਕੀਤਾ, ਕਿਸੇ ਨੂੰ ਨਹੀਂ ਨਾ ਪਤਾ।
ਜੀ।
ਕੱਲ੍ਹ ਮੈਂ ਦੋਵਾਂ ਗੋਡਿਆਂ 'ਚ ਟੀਕੇ ਭਰਾ ਕੇ ਲਿਆਇਆ।
ਜੀ।
ਤੇ ਹੁਣ ਮੰਨ ਕੇ ਚੱਲੋ ਮੈਂ ਅੱਜ ਇਹਨਾਂ ਨੂੰ ਕਿਹਾ ਵੀ ਤੁਸੀਂ ਮੌਕਾ ਤੇ ਤੁਹਾਨੂੰ ਮੌਕਾ ਤੇ ਤੁਸੀਂ ਖੇਡਣਾ, ਤੇ ਬਾਪੂ ਇਦਾਂ ਕੋਈ ਤੁਰਿਆ ਜਾਂਦਾ ਤੇ ਫਰੰਦੀਪੁਰ ਬੱਸ ਹੋ ਗਿਆ। ਮੈਂ ਕਿਹਾ ਵੀ ਇਹ ਅੱਜ ਦੀਆਂ ਥੋੜ੍ਹੀ ਮੈਂ ਸੁਣਦਾ, ਇਹ ਤੇ ਮੈਨੂੰ ਜਦੋਂ 20 ਸਾਲ ਹੋ ਗਏ ਅੱਜ ਤੋਂ, ਉਦੋਂ ਦੀਆਂ ਗੱਲਾਂ ਸੁਣਦਾ।
ਅਸੀਂ ਨਿੱਕੇ ਨਿੱਕੇ ਭਲਵਾਨ ਜੀ ਉਦੋਂ।
ਪਰ ਕਈ ਕਈ ਚੀਜ਼ਾਂ ਇਹ ਹੁੰਦੀਆਂ ਕਿ ਗੱਲ ਕਹਿਣੀ ਬੜੀ ਸੌਖੀ ਆ, ਆਪਾਂ ਕਿਸੇ ਨੂੰ ਕਹਿ ਦੇਣਾ ਵੀ ਇਦਾਂ ਹੋ ਗਿਆ, ਇਦਾਂ ਹੋ ਗਿਆ ਨਾ।
ਹਾਂਜੀ।
ਇੱਕ ਚੀਜ਼ ਹੁੰਦੀ ਹੈ ਕਿ ਆਪਾਂ ਜਿਹੜਾ ਬੰਦਾ ਸੁਲਝਿਆ ਹੁੰਦਾ ਨਾ ਕੋਈ ਜਾਂ ਜਿੱਦਾਂ ਮਰਜ਼ੀ, ਆਪਾਂ ਪਲੇਅਰ ਪਾਲ ਕੇ ਗਰਾਊਂਡ ਦੇ ਵਿੱਚ ਖਿਲਾਰਨਾ। ਪਲੇਅਰ ਤੇ ਉਹ ਬਾਅਦ ਦੀ ਗੱਲ ਆ, ਪਹਿਲਾਂ ਪੁੱਤ ਨੂੰ ਪਾਲੋ, ਪਾਲ ਕੇ ਉਹਨੂੰ ਕੋਈ ਗੇਮ ਸਿਖਾਓ, ਉਸ ਤੋਂ ਬਾਅਦ ਚ ਜੇ ਕੋਈ ਤੁਰਿਆ ਜਾਂਦਾ ਕੋਈ ਟਿੱਪਣੀ ਕਰਦਾ ਨਾ, ਫਿਰ ਉਹ ਗੱਲ ਕਿੱਥੇ ਜਾਂਦੀ ਹੈ ਫਿਰ ਦੱਸਿਓ।
ਜੀ।
ਪਹਿਲਾਂ ਖਿਲਾਰੋ ਤੇ ਸਹੀ ਕਿਸੇ ਨੂੰ। ਚਲੋ ਮੈਂ ਕਹਿੰਦਾ ਪ੍ਰਮਾਤਮਾ ਨੇ, ਚਲੋ ਇਹ ਕੋਈ ਆਪਣਾ ਬਲ ਨਹੀਂ ਹੈਗਾ, ਪਰਮੇਸ਼ਰ ਦਾ ਬਲ ਆ, ਜੋ ਵੀ ਉਹ ਕਰਦਾ ਪਰਮੇਸ਼ਰ ਕਰਦਾ। ਪਰ ਕਈ ਵਾਰ ਸਿਦਕ ਵੀ ਬੜਾ ਦਿੰਦਾ ਮਹਾਰਾਜ, ਇਹ ਨਹੀਂ ਕਿ ਆਸੇ-ਪਾਸੇ ਦੀਆਂ ਗੱਲਾਂ ਨਹੀਂ ਸੁਣਦੀਆਂ, ਸਾਰਾ ਕੁਝ ਸੁਣਦਾ। ਇਹ ਨਹੀਂ ਕਿ ਪਲੇਅਰ ਨੂੰ ਗੁੱਸਾ ਨਹੀਂ ਆਉਂਦਾ, ਗੁੱਸਾ ਵੀ ਆਉਂਦਾ, ਸਾਰਾ ਕੁਝ ਹੁੰਦਾ। ਕਈ ਕਹਿੰਦੇ ਭਲਵਾਨ ਮੋਟੇ ਦਿਮਾਗ ਦੇ ਹੁੰਦੇ, ਮੋਟੇ ਦਿਮਾਗ ਦੇ ਵੀ ਨਹੀਂ ਹੁੰਦੇ, ਪਲੇਅਰ ਬੜੇ ਸ਼ਾਰਪ ਦਿਮਾਗ ਦੇ ਹੁੰਦੇ। ਉਹ ਕੀ ਕਰਦੇ, ਉਹ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਗੋਲਦੇ। ਹੁਣ ਇਹ ਗੱਲ ਜਿਹੜੀ ਤੁਰੀ ਜਾਂਦੇ ਨੇ ਉਹਨੇ ਮੈਨੂੰ ਕਹੀ ਆ, ਚਲੋ ਮੈਨੂੰ ਤਾਂ ਲੱਗੀ ਮੈਂ ਸੁਣ ਲਈ, ਦੂਰ ਹੁੰਦਾ ਮੈਂ ਗੋਲਣਾ ਹੀ ਨਹੀਂ, ਮੈਂ ਨਹੀਂ ਚਲੋ ਕਹਿ ਤਾ ਓਕੇ।
ਜੀ। ਜੀ। ਜੀ।
ਕਈ ਗੱਲਾਂ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਆ ਜਾਂਦੀਆਂ ਕਿ ਮੈਂ ਕਹਿੰਦਾ ਵੀ 20 ਸਾਲਾਂ ਦਾ ਕਰੀਅਰ ਆ, ਮੈਨੂੰ ਮਿਹਨਤ ਕਰਦੇ ਨੂੰ 3-4 ਸਾਲ ਪਹਿਲਾਂ ਦੇ ਹੋਣਗੇ, 22-23 ਸਾਲ ਹੋ ਗਏ ਹੋਣਗੇ ਇਹ ਕਰੀਅਰ ਦੇ ਵਿੱਚ ਵੜੇ ਨੂੰ, ਵੀ ਸੈਟੀਸਫਾਈ ਨਹੀਂ ਕੋਈ ਹੋ ਸਕਦਾ।
ਹਾਂਜੀ।
ਕਿ ਜਾਂ ਕੋਈ ਵੀ ਚੀਜ਼ ਲਾ ਲਓ ਕਿ ਆਪਾਂ ਦੁਨੀਆ ਤੇ ਕੋਈ ਇਹੋ ਜਿਹਾ ਇਨਸਾਨ ਨਹੀਂ ਹੈਗਾ ਕਿ ਜਿਹੜਾ ਇਨਸਾਨ ਕੀ ਮਹਾਰਾਜ ਨੇ ਕਹਿਤਾ ਸੀ ਗੁਰੂ ਨਾਨਕ ਦੇਵ ਜੀ ਨੇ ਕਿ ਨਾਨਕ ਦੁਖੀਆ ਸਭ ਸੰਸਾਰ, ਵੀ ਬਾਬੇ ਨਾਨਕ ਨੂੰ ਲੋਕਾਂ ਨੇ ਢੀਮਾਂ ਮਾਰਤੀਆਂ ਜਾਂ ਕੋਈ ਆਪਾਂ ਸੈਟੀਸਫਾਈ ਨਹੀਂ ਕਰ ਸਕਦੇ, ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ ਕਿ ਕੋਈ ਕਹਿ ਦੇ ਕਿ ਆਹ ਇਨਸਾਨ ਪੂਰਾ ਵਾ, ਉਹ ਪੂਰਾ ਨਹੀਂ ਕੋਈ ਹੋ ਸਕਦਾ। ਇੱਥੇ ਕੀ ਜਦੋਂ ਕੋਈ ਮਰਿਆ ਹੁੰਦਾ ਉਹਨੂੰ ਵੀ ਲੋਕੀ ਕਹਿ ਦਿੰਦੇ ਚੰਗੀ ਤਰ੍ਹਾਂ ਨਹੀਂ ਮਰਿਆ,
ਚੰਗੀ ਤਰ੍ਹਾਂ।
ਸਹੀ ਗੱਲ।
ਇੱਥੇ ਮੈਨੂੰ ਨਹੀਂ ਲੱਗਦਾ ਕਿ ਕੋਈ ਹਨਾ ਉਹ ਚੀਜ਼ਾਂ ਹੁੰਦੀਆਂ, ਕਈਆਂ ਗੱਲਾਂ 'ਚ ਦੁੱਖ ਲੱਗ ਜਾਂਦਾ ਵੀ ਹੁਣ ਕਿਹਦਾ ਜੀ ਕਰਦਾ ਵੀ ਮੈਂ ਨਾ ਖੇਡਾਂ ਜਾਂ ਕਰਾਂ ਕੁਝ ਨਾ, ਪਰ ਬੜੀ ਗੱਲ ਹੈ ਯਾਰ।
ਜੀ, ਸਹੀ ਜੀ।